ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਮਹਾਨ ਸਿੱਖ ਯੋਧੇ ਦੀ, ਜਿਸ ਨੇ ਆਪਣੀ ਵੀਰਤਾ, ਬਹਾਦਰੀ ਅਤੇ ਸਿਦਕ ਨਾਲ ਸਿਰਫ Punjab ਹੀ ਨਹੀਂ, ਸਗੋਂ ਸਾਰੇ ਭਾਰਤ ਦੇ ਰਾਜਾਂ ਵਿੱਚ ਆਪਣਾ ਨਾਮ ਬਣਾ ਲਿਆ। ਇਹ ਹੈ ਸਿੱਖਾਂ ਦਾ ਸ਼ੇਰ, ਮਹਾਨ ਜਰਨੈਲ ਹਰੀ ਸਿੰਘ ਨਲੂਆ। ਅਸੀਂ ਇਸ ਮੋਟੀਵੇਸ਼ਨਲ ਕਹਾਣੀ ਰਾਹੀਂ ਸਿੱਖਾਂ ਦੇ ਉਸ ਵਿਰਲੇ ਸੂਰਮੇ ਦੇ ਜੀਵਨ 'ਤੇ ਰੌਸ਼ਨੀ ਪਾਉਂਦੇ ਹਾਂ, ਜਿਸ ਦੀ ਦਹਿਸ਼ਤ ਅਫਗਾਨਾਂ 'ਤੇ ਅੱਜ ਵੀ ਛਾਈ ਹੋਈ ਹੈ। ਇਹ ਸਿਰਫ ਇੱਕ ਕਹਾਣੀ ਨਹੀਂ, ਸਾਡੇ ਧਰਮ ਅਤੇ ਜ਼ਿੰਮੇਵਾਰੀਆਂ ਦੀ ਸਿੱਖਿਆ ਹੈ। ਹਰੀ ਸਿੰਘ ਨਲੂਏ ਦਾ ਜਨਮ 1791 ਵਿੱਚ ਗੁਜਰਾਂਵਾਲਾ, ਜੋ ਕਿ ਅੱਜ ਪਾਕਿਸਤਾਨ ਵਿੱਚ ਹੈ, ਦੇ ਇੱਕ ਖਾਲਸਾ ਪੰਥੀ ਪਰਿਵਾਰ ਵਿੱਚ ਹੋਇਆ। ਬਚਪਨ ਤੋਂ ਹੀ ਹਰੀ ਸਿੰਘ ਨਲੂਆ ਦੀ ਵੀਰਤਾ ਸਾਫ਼ ਜ਼ਾਹਰ ਸੀ। ਜਦੋਂ ਉਹ ਸਿਰਫ 7 ਸਾਲ ਦੇ ਸਨ, ਉਹਨਾਂ ਦੇ ਪਿਤਾ ਦੀ ਮੌਤ ਹੋ ਗਈ। ਇਸ ਸਦਮੇ ਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਮਾਂ ਤੋਂ ਪ੍ਰੇਰਣਾ ਲੈ ਕੇ ਸਿੱਖ ਕੌਮ ਦੀ ਸੇਵਾ ਕਰਨ ਦਾ ਵਾਅਦਾ ਕੀਤਾ। ਉਹ ਹਰ ਵੇਲੇ ਆਪਣੀ ਤਲਵਾਰ, ਆਪਣਾ ਧਰਮ ਅਤੇ ਸੱਚ ਲਈ ਲੜਨ ਲਈ ਤਿਆਰ ਰਹਿੰਦੇ। ਹਰੀ ਸਿੰਘ ਨਲੂਏ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਵਿੱਚ ਸ਼ਾਮਿਲ ਕੀਤਾ। ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੇ 10 ਪ੍ਰਮੁੱਖ ਜਰਨੈਲਾਂ ਵਿੱਚੋਂ ਇੱਕ ਸਨ। ਉਹਨਾਂ ਨੇ ਅਨੇਕਾਂ ਮੁਹਿੰਮਾਂ ਵਿੱਚ ਸ਼ਾਨਦਾਰ ਜਿੱਤਾਂ ਹਾਸਲ ਕੀਤੀਆਂ। ਉਹਨਾਂ ਦੀ ਬਹਾਦਰੀ ਕਸ਼ਮੀਰ, ਪੇਸ਼ਾਵਰ, ਕਾਬੁਲ ਅਤੇ ਮਲਾਕੰਡ ਵਿੱਚ ਵਿਸ਼ੇਸ਼ ਤੌਰ 'ਤੇ ਦੇਖਣ ਨੂੰ ਮਿਲੀ। ਕਬੂਲ ਵਿੱਚ ਵੀ ਉਹਨਾਂ ਦੀ ਹਿੰਮਤ ਦੀ ਕਹਾਣੀ ਬਹੁਤ ਮਸ਼ਹੂਰ ਹੈ। ਉਹਨਾਂ ਦੀਆਂ ਕੁਝ ਮਹੱਤਵਪੂਰਨ ਮੁਹਿੰਮਾਂ ਵਿੱਚੋਂ ਕਸ਼ਮੀਰ ਦੀ ਫਤਿਹ, ਹਜ਼ਾਰਾਂ ਦੀ ਮੁਹਿੰਮ, ਪੇਸ਼ਾਵਰ ਦੀ ਮੁਹਿੰਮ ਅਤੇ ਜਮਰੂਦ ਕਿਲ੍ਹੇ ਦੀ ਮੁਹਿੰਮ ਸ਼ਾਮਿਲ ਹਨ। ਉਹਨਾਂ ਦੀ ਬਹਾਦਰੀ ਅਤੇ ਯੁੱਧ ਕਲਾ ਨੇ ਸਿੱਖ ਰਾਜ ਦੀਆਂ ਹੱਦਾਂ ਨੂੰ ਪੱਛਮੀ ਸੀਮਾਵਾਂ ਤੱਕ ਪਹੁੰਚਾਇਆ। ਹਰੇਕ ਯੁੱਧ ਵਿੱਚ ਹਰੀ ਸਿੰਘ ਨੇ ਸਿੱਖ ਧਰਮ ਅਤੇ ਰਾਜ ਦੇ ਆਦਰਸ਼ਾਂ ਦੀ ਰੱਖਿਆ ਕੀਤੀ। ਹਰੀ ਸਿੰਘ ਨੂੰ ਨਲੂਆ ਨਾਮ ਉਸ ਸਮੇਂ ਮਿਲਿਆ ਜਦੋਂ ਉਹਨਾਂ ਨੇ ਇੱਕ ਖ਼ਤਰਨਾਕ ਬੱਬਰ ਸ਼ੇਰ ਨਾਲ ਜੂਝ ਕੇ ਉਸ ਨੂੰ ਮਾਰ ਦਿੱਤਾ। ਇਸ ਘਟਨਾ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਨਲੂਆ ਦੇ ਤੌਰ 'ਤੇ ਬੁਲਾਉਣਾ ਸ਼ੁਰੂ ਕਰ ਦਿੱਤਾ, ਜਿਸ ਦਾ ਮਤਲਬ ਹੈ ਸ਼ੇਰ ਵਰਗੀ ਬਹਾਦਰੀ ਵਾਲਾ ਯੋਧਾ। ਉਹਨਾਂ ਦੀ ਵੀਰਤਾ ਨਾ ਸਿਰਫ ਭਾਰਤੀ ਖੇਤਰਾਂ ਵਿੱਚ ਮੰਨੀ ਜਾਂਦੀ ਸੀ, ਸਗੋਂ ਪੂਰਬ ਤੋਂ ਪੱਛਮ ਤੱਕ ਉਹਨਾਂ ਦੀ ਸ਼ੋਹਰਤ ਮਚੀ ਹੋਈ ਸੀ। ਉਹਨਾਂ ਦੀ ਸਪਸ਼ਟ ਯੋਜਨਾ ਤੇ ਦਲੀਲਾਂ ਨਾਲ ਉਹਨਾਂ ਨੇ ਸਿੱਖ ਰਾਜ ਦੀਆਂ ਹੱਦਾਂ ਨੂੰ ਦੱਖਣੀ ਏਸ਼ੀਆ ਤੇ ਖ਼ਤਰਨਾਕ ਖੇਤਰਾਂ ਤੱਕ ਪਹੁੰਚਾਇਆ। ਉਹਨਾਂ ਦਾ ਮਕਸਦ ਸਿਰਫ ਸਿੱਖ ਰਾਜ ਦੀ ਰੱਖਿਆ ਹੀ ਨਹੀਂ ਸੀ, ਸਗੋਂ ਸਿੱਖ ਰਾਜ ਦੇ ਆਦਰਸ਼ਾਂ ਦੀ ਸਥਾਪਨਾ ਕਰਨਾ ਵੀ ਸੀ।
Hari Singh nalwa ਸਿਰਫ ਯੋਧਾ ਹੀ ਨਹੀਂ ਸਨ, ਸਗੋਂ ਇੱਕ ਧਾਰਮਿਕ ਆਦਮੀ ਵੀ ਸਨ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਦਾ ਪੂਰਾ ਪਾਲਣ ਕਰਦੇ ਸਨ। ਉਹਨਾਂ ਦੀ ਜ਼ਿੰਦਗੀ ਦਾ ਮੁੱਖ ਹਿੱਸਾ ਹਰ ਵੇਲੇ ਧਰਮ ਅਤੇ ਸੱਚਾਈ ਦੇ ਰਾਹੀਂ ਹੀ ਤੈਅ ਹੁੰਦਾ ਸੀ। ਜਿੱਥੇ ਉਹ ਜੰਗਾਂ ਵਿੱਚ ਸ਼ੇਰ ਸੀ, ਉੱਥੇ ਹੀ ਉਹਨਾਂ ਨੇ ਸਿੱਖ ਰਾਜ ਵਿੱਚ ਇਨਸਾਫ ਅਤੇ ਸਮਾਜਿਕ ਨਿਆਂ ਦੀ ਸਥਾਪਨਾ ਲਈ ਵੀ ਕਈ ਯਤਨ ਕੀਤੇ। 1843 ਵਿੱਚ Hari Singh nalwa ਨੇ ਆਪਣੇ ਆਖਰੀ ਯੁੱਧ ਵਿੱਚ ਵੀ ਆਪਣੀ ਤਲਵਾਰ ਨੂੰ ਹਲਕਾ ਨਹੀਂ ਹੋਣ ਦਿੱਤਾ। ਪੇਸ਼ਾਵਰ ਦੇ ਯੁੱਧ ਵਿੱਚ ਉਹ ਸਿੰਘ ਸ਼ਹੀਦ ਹੋਏ। ਉਹਨਾਂ ਦੀ ਮੌਤ ਸਿੱਖ ਰਾਜ ਲਈ ਬਹੁਤ ਵੱਡਾ ਸਦਮਾ ਸੀ, ਪਰ ਉਹਨਾਂ ਦਾ ਨਾਮ ਅੱਜ ਵੀ ਇਤਿਹਾਸ ਦੀਆਂ ਕਿਤਾਬਾਂ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ ਹੈ। ਉਹਨਾਂ ਦੀ ਮੌਤ ਤੋਂ ਬਾਅਦ ਵੀ ਉਹ ਸਦਾ ਸਿੱਖਾਂ ਦੇ ਦਿਲਾਂ ਵਿੱਚ ਇੱਕ ਪ੍ਰੇਰਨਾ ਬਣੇ ਰਹੇ। ਸਾਡੇ ਲਈ Hari Singh nalwa ਸਿਰਫ ਇੱਕ ਯੋਧਾ ਹੀ ਨਹੀਂ, ਸਗੋਂ ਸਾਡੀ ਸਿੱਖ ਵਿਰਾਸਤ ਦਾ ਸਤਿਕਾਰ ਅਤੇ ਮਾਣ ਹਨ। ਅੱਜ ਵੀ ਉਹਨਾਂ ਦੀ ਦਸਤਾਰ ਦੇ ਨਿਸ਼ਾਨ ਅਤੇ ਸਿੱਖ ਧਰਮ ਦੇ ਪ੍ਰੇਮ ਵਿੱਚੋਂ ਸਾਨੂੰ ਜ਼ਿੰਦਗੀ ਜਿਉਣ ਦਾ ਸੱਚਾ ਰਾਹ ਮਿਲਦਾ ਹੈ। ਇਹ ਵੀਰ ਸੱਚੇ ਯੋਧੇ ਦੀ ਕਹਾਣੀ ਸਾਨੂੰ ਸਦਾ ਹੌਸਲਾ ਦਿੰਦੀ ਰਹੇਗੀ ਕਿ ਅਸੀਂ ਸੱਚਾਈ, ਸਿਦਕ ਅਤੇ ਜ਼ਿੰਮੇਵਾਰੀ ਨਾਲ ਜਿਉਣਾ ਹੈ। ਇਹ ਸੱਚੀ ਕਹਾਣੀ ਸਾਡੇ ਅੱਜ ਦੇ ਸਮੇਂ ਲਈ ਇੱਕ ਬਹੁਤ ਵੱਡੀ ਪ੍ਰੇਰਨਾ ਹੈ। ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਆਪਣੇ ਸਿੱਖ ਸੂਰਮਿਆਂ ਦੀ ਯਾਦ ਨੂੰ ਕਦੇ ਭੁੱਲਣਾ ਨਹੀਂ। ਅਸੀਂ ਜਿੰਨਾ ਜ਼ਿਆਦਾ ਆਪਣੇ ਵਿਰਸੇ ਨੂੰ ਜਾਣਦੇ ਹਾਂ, ਉਨਾ ਹੀ ਜ਼ਿਆਦਾ ਸਾਡੇ ਲਈ ਅੱਗੇ ਵਧਣ ਦਾ ਮੌਕਾ ਬਣਦਾ ਹੈ। ਇਸ ਲਈ Hari Singh nalwa ਦੀ ਕਹਾਣੀ ਸਿਰਫ ਇਤਿਹਾਸ ਦੀ ਕਹਾਣੀ ਨਹੀਂ, ਸਗੋਂ ਸਾਡੀ ਰੂਹ ਦਾ ਹਿੱਸਾ ਹੈ। ਸਤਿ ਸ਼੍ਰੀ ਅਕਾਲ ਜੀ। ਅਸੀਂ ਬਹੁਤ ਜਲਦ ਇੱਕ ਹੋਰ ਮਹਾਨ ਪ੍ਰੇਰਕ ਕਹਾਣੀ ਨਾਲ ਤੁਹਾਡੇ ਕੋਲ ਆਵਾਂਗੇ। ਧੰਨਵਾਦ ਜੀ।